ਐਕਚੁਅਲੀ ਪਤਾ ਕੀ ਹੈ, ਪਤਾ ਹੀ ਨਹੀਂ ਹੈਗਾ ਸਾਨੂੰ ਕਾਉਂਸਲਰ ਕੌਣ ਜਿੱਤਿਆ ਕੌਣ ਨਹੀਂ। ਸਾਨੂੰ ਬਿਲਕੁਲ ਨੌਲੇਜ ਨਹੀਂ, ਕਿਉਂਕਿ ਉਹ ਆਏ ਨਹੀਂ ਏਰੀਏ 'ਚ। ਜੇ ਆਉਂਦੇ ਤਾਂ ਨੈਚੁਰਲੀ ਗੱਲ ਆ, ਸਾਨੂੰ ਪਤਾ ਹੁੰਦਾ। ਜਿੱਤਣ ਤੋਂ ਬਾਅਦ ਉਹਨਾਂ ਦਾ ਫਰਜ਼ ਬਣਦਾ ਸੀ ਨਾ ਸਾਡੇ ਏਰੀਏ 'ਚ ਆਉਣ ਦਾ ਵੀ, ਬਟ ਆਏ ਨਹੀਂ, ਕੋਈ ਫਾਇਦਾ ਹੀ ਨਹੀਂ ਹੈਗਾ।
ਉਹ ਜਦੋਂ ਵੋਟਾਂ ਤੋਂ ਪਹਿਲਾਂ ਹੀ ਆਉਂਦੇ ਆ ਪਹਿਲਾਂ ਤਾਂ, ਫਿਰ ਬਾਅਦ ਚ ਆਉਂਦਾ ਨਹੀਂ ਕੋਈ।
ਬਾਅਦ ਚ ਤਾਂ ਦਿਸਦੇ ਵੀ ਹੈ ਨਹੀਂ।
ਵੋਟਾਂ ਤੋਂ ਪਹਿਲਾਂ ਤਾਂ ਪਹਿਲਾਂ ਆਉਂਦੇ ਆ, ਫਿਰ ਉਹ ਕਹਿੰਦੇ ਤੁਹਾਡੀ ਗਲੀਆਂ ਬਣਾਵਾਂਗੇ, ਤੁਹਾਡਾ ਆਹ ਕਰਾਂਗੇ, ਉਹ ਕਰਾਂਗੇ, ਕਰਦੇ ਕੁਛ ਨਹੀਂ ਗੇ। ਪਰ ਹੁਣ ਸਾਡੀ ਦੇਖੋ ਸਾਰੀ ਗਲੀ ਟੁੱਟ ਚੁੱਕੀ ਆ, ਅਸੀਂ ਮਕਾਨ ਵੀ ਬਣਾਉਣਾ ਵਾ। ਅੱਜ ਹੀ ਪਹਿਲਾਂ ਐਡੇ ਐਡੇ ਟੋਏ ਪਏ ਪਏ ਆ, ਉਦੋਂ ਬਾਅਦ ਫਿਰ ਅਸੀਂ ਕੀ ਕਰਾਂਗੇ?
ਵੋਟਾਂ ਵੇਲੇ ਆਏ ਸੀ ਵੀਰੇ, ਉਦੋਂ ਬਾਅਦ ਮੁੜ ਕੇ ਨਹੀਂ ਦਿਖੇ ਹੈਗੇ। ਤੇ ਇਹ ਗਲੀਆਂ ਬਣੀਆਂ ਨੂੰ ਵੀਰੇ 10 ਸਾਲ ਹੋ ਗਏ, ਅਕਾਲੀਆਂ ਦੀਆਂ ਬਣੀਆਂ ਹੋਈਆਂ ਨੇ। ਸੰਧੂ ਸੀਗੇ ਅੰਕਲ, ਚਲੋ ਮਹੱਲੇ ਦੇ ਹੀ ਨੇ ਉਹ ਆਪਣੇ, ਤੇ ਉਹਨਾਂ ਨੇ ਬਣਾਈਆਂ। ਉਦੋਂ ਬਾਅਦ ਕਿਸੇ ਨੇ ਵੀਰੇ ਸਾਰ ਨਹੀਂ ਲਈ। ਠੀਕ ਹੈ ਜੀ, ਥਾਂ ਥਾਂ ਤੁਹਾਨੂੰ ਟੋਟੇ ਦਿਖ ਜਾਣੇ ਆ। ਇੱਕ ਨਾ ਉਹ ਗਲੀਆਂ ਵੀਰੇ ਅੰਦਰ ਮੁੜਦੀਆਂ ਆ ਉਧਰੋਂ ਤਿੰਨ, ਉਹ ਤਾਂ ਖਾਈ ਗਏ। ਉੱਥੇ ਤੱਕ ਮਤਲਬ ਕੁਝ ਨਹੀਂ ਪਾਇਆ, ਨਾ ਬਜਰੀ, ਨਾ ਕੋਈ ਲੈਣਾ ਨਾ ਦੇਣਾ।
ਦੇਖਦੇ ਨਹੀਂ, ਹੁਣ ਲੱਭਣੇ ਤਾਂ ਪੈਣੇ ਹੀ ਨੇ। ਹੁਣ ਕੀ ਕਰੀਏ, ਹੁਣ ਲੋਕ ਤਾਂ ਮਜਬੂਰ ਨੇ ਨਾ, ਫਿਰ ਹੁਣ ਕਰਨ ਵੀ ਕੀ ਹੈ ਨਾ।
ਕੋਈ ਵੀ ਹੈ, ਜਦੋਂ ਜਿੱਤ ਗਿਆ ਉਹ ਸਮਝ ਲਓ ਸਾਰੇ ਆਪਣੇ ਮਹੱਲੇ ਉਹਨਾਂ ਨੇ ਪਾਇਆ, ਵਾਰਡ ਦਾ ਹੀ ਹੋ ਜਾਂਦਾ। ਉਹ ਤਾਂ ਇਹ ਨਹੀਂ ਹੁੰਦਾ ਹੈਗਾ, ਜਿੱਦ ਨਹੀਂ ਕਰਨੀ ਚਾਹੀਦੀ ਸਾਨੂੰ ਵੀ ਸਾਨੂੰ ਉਹਨੇ ਵੋਟ ਪਾਈ ਆ ਜਾਂ ਉਹਨੇ ਨਹੀਂ ਪਾਈ, ਇਦਾਂ ਨਹੀਂ ਕਰਨਾ ਚਾਹੀਦਾ। ਜਿੱਤੇ ਆ ਤਾਂ ਸਾਡੇ ਅਸੀਂ ਸਾਰੇ ਲਈ ਜਿੱਤੇ ਆ।
ਕੌਂਸਲਰ ਤਾਂ ਸਾਰਿਆਂ ਨੂੰ ਹੁੰਦਾ।
ਹਾਂ, ਸਾਰਿਆਂ ਦਾ ਹੀ ਹੁੰਦਾ।
ਜਿੱਥੇ ਪਾਣੀ ਖੜਾ
ਇਹ ਨਹੀਂ ਹੁੰਦਾ ਹੈਗਾ ਵੀ ਅਸੀਂ ਵੋਟ ਨਹੀਂ ਪਾਈ ਤਾਂ ਵੀ ਮਤਲਬ ਉਹਨੇ ਸਾਡਾ ਕੰਮ ਹੀ ਨਹੀਂ ਕਰਨਾ ਗਲੀ ਦਾ, ਇਹ ਤਾਂ ਗਲਤ ਗੱਲ ਆ। ਇਹ ਇਸ ਨਗਰ।
ਕਿੰਨੇ ਨੰਬਰ ਗਲੀ?
8 ਨੰਬਰ ਗਲੀ, 8 ਨੰਬਰ ਗਲੀ, ਹਾਂਜੀ।
ਇਹ ਤੁਹਾਡਾ ਮੌਜੂਦਾ ਕੌਂਸਲਰ ਕੌਣ ਹੈ?
ਕੌਣ ਤੁਸੀਂ? ਨਹੀਂ।
ਉਹ ਪਤਾ ਨਹੀਂ, ਉਹ ਮੈਨੂੰ ਨਾਂ ਭੁੱਲ ਗਈ। ਸਤਪਾਲ ਸਿੰਘ।
ਸਤਪਾਲ ਸਿੰਘ।
ਆਏ ਨੇ ਕਦੇ?
ਨਹੀਂ, ਕਦੇ ਦੇਖੇ ਵੀ ਨਹੀਂ ਹੈਗੇ।
ਸਤਪਾਲ ਤਾਂ ਨਹੀਂ ਨਹੀਂ।
ਬੋਲੋ ਤੁਸੀਂ।
ਹੁਣ ਵੀ
ਕਦੋਂ ਆਏ ਸੀਗੇ?
ਉਹ ਜਦੋਂ ਵੋਟਾਂ ਤੋਂ ਪਹਿਲਾਂ ਹੀ ਆਉਂਦੇ ਆ ਪਹਿਲਾਂ ਤਾਂ, ਫਿਰ ਬਾਅਦ ਚ ਆਉਂਦਾ ਨਹੀਂ ਕੋਈ।
ਬਾਅਦ ਚ ਤਾਂ ਦਿਸਦੇ ਵੀ ਹੈ ਨਹੀਂ।
ਵੋਟਾਂ ਤੋਂ ਪਹਿਲਾਂ ਤਾਂ ਪਹਿਲਾਂ ਆਉਂਦੇ ਆ, ਫਿਰ ਉਹ ਕਹਿੰਦੇ ਤੁਹਾਡੀ ਗਲੀਆਂ ਬਣਾਵਾਂਗੇ, ਤੁਹਾਡਾ ਆਹ ਕਰਾਂਗੇ, ਉਹ ਕਰਾਂਗੇ, ਕਰਦੇ ਕੁਛ ਨਹੀਂ ਗੇ। ਪਰ ਹੁਣ ਸਾਡੀ ਦੇਖੋ ਸਾਰੀ ਗਲੀ ਟੁੱਟ ਚੁੱਕੀ ਆ, ਅਸੀਂ ਮਕਾਨ ਵੀ ਬਣਾਉਣਾ ਵਾ। ਅੱਜ ਹੀ ਪਹਿਲਾਂ ਐਡੇ ਐਡੇ ਟੋਏ ਪਏ ਪਏ ਆ, ਉਦੋਂ ਬਾਅਦ ਫਿਰ ਅਸੀਂ ਕੀ ਕਰਾਂਗੇ ਟੋਇਆਂ ਦੇ ਵਿੱਚ?
ਕਿੱਥੇ ਟੋਏ ਦਿਖਾਉਂਗੇ ਕਿੱਥੇ?
ਹਾਂਜੀ, ਦੇਖੋ ਸਾਡੇ ਦਰਾਂ ਮੂਹਰੇ ਟੋਏ ਨੇ, ਦੇਖੋ ਵੀਰ ਜੀ, ਆਹ ਦੇਖੋ ਕਿੰਨੇ ਟੋਏ ਆ, ਆਹ ਦੇਖੋ, ਆਹ ਦੇਖੋ ਕਿੱਡੇ ਕਿੱਡੇ ਟੋਏ ਆ। ਆਹ ਮਕਾਨ ਬਣਨਾ ਵਾ ਹੁਣ ਸਾਡਾ। ਆਹ ਟੋਏ ਦੇਖੋ, ਆਹ ਦੇਖੋ, ਇੱਥੇ ਅਸੀਂ ਪਹਿਲਾਂ ਲਿਆ ਕੇ ਬਜਰੀ ਆਹ ਲਿਆ ਕੇ ਸਿੱਟੀ, ਮਿੱਟੀ ਲਿਆ ਕੇ ਸਿੱਟੀ ਆ, ਤਾਂ ਅਸੀਂ ਟਾਲਨੇ ਆ। ਆਹ ਰਾਤੀ ਫੇਰ ਹੋ ਗਿਆ, ਰਾਤੀ ਦੋ ਟਰਾਲੀਆਂ ਸਿੱਟ ਕੇ ਗਏ ਆ। ਉਹ ਕਹਿੰਦੇ ਜੇ ਤੁਸੀਂ ਆਹ ਕਰਾਵੋਗੇ ਤਾਂ ਅਸੀਂ ਸਿੱਟਣ ਆਵਾਂਗੇ, ਸਾਡੇ ਭਰਤ ਪੈ ਰਿਹਾ ਵਾ, ਤੇ ਉਹਨਾਂ ਨੇ ਤਾਂ ਟਰਾਲੀਆਂ ਸਿੱਟਣ ਆਉਣਾ ਵਾ।
ਨਹੀਂ, ਇਹ ਤੁਸੀਂ ਕੰਪਲੇਂਟ ਕਰਨੀ ਹੋਵੇ ਤਾਂ ਤੁਸੀਂ ਹੁਣ ਤੁਸੀਂ ਕਹਿੰਦੇ ਜਿਵੇਂ ਕਹਿੰਦੇ ਵੀ ਲਹਾਰਾ ਕਦੇ ਦੇਖਿਆ ਨਹੀਂ, ਸਤਪਾਲ ਲਹਾਰਾ, ਇਹ ਤੁਸੀਂ ਕੰਪਲੇਂਟ ਕਿਹਨੂੰ ਪਾਓਗੇ ਹੁਣ ਤੁਸੀਂ, ਕਿਉਂਕਿ ਕੌਂਸਲਰ ਤੁਹਾਡਾ ਲਾਪਤਾ ਹੋਇਆ ਹੈ।
ਉਹ ਫਿਰ ਜੀ ਉਹ ਤਾਂ ਲੱਭਣਾ ਪੈਣਾ ਪਹਿਲਾਂ ਸਾਨੂੰ, ਲੱਭਾਂਗੇ ਫਿਰ ਉਹਨੂੰ ਸਤਪਾਲ ਨੂੰ ਕਵਾਂਗੇ ਵੀ ਸਾਡਾ ਕਰਕੇ ਦਿਓ। ਠੀਕ, ਫਿਰ ਉਹ ਦੇਖੋ ਜੇ ਕਰਕੇ ਜਾਣਗੇ ਫੇਰ ਹੀ ਆ, ਬਾਕੀ
ਫੋਨ ਵਗੈਰਾ ਨਹੀਂ ਕੀਤਾ ਕੰਪਲੇਂਟ ਨੂੰ?
ਕੀਤਾ ਜੀ, ਇੱਕ ਵਾਰੀ ਅਸੀਂ ਕੀਤੇ ਆ, ਦੋ ਦੋ ਤਿੰਨ ਵਾਰੀ ਮੈਨੂੰ ਲੱਗਦਾ ਕੀਤੇ ਵੀ ਆ ਫੋਨ, ਹਨ ਵੀ ਆਪਾਂ ਕੀਤੇ ਆ ਨਾ। ਹਾਂ।
ਕੀ ਕਹਿਣਾ ਚਾਹੋਗੇ ਮਾਤਾ ਜੀ?
ਇੱਕ ਵਾਰ ਮੈਂ ਕਿਹਾ ਉਹ ਆਪ ਵੀ ਕਰੇਨ ਨਾਲ ਕਰਕੇ ਗਏ ਸੀਗੇ ਢਾਹ ਕੇ ਜੇ, ਪਰ ਉਹ ਮੁੜ ਕੇ ਫਿਰ ਨਹੀਂ ਆਏ ਹੈਗੇ।
ਆਏ ਨਹੀਂ ਗੇ।
ਨਹੀਂ ਜੀ।
ਕਦੇ ਦਿਖੇ ਨਹੀਂ ਕਦੇ ਰਸਤੇ 'ਚ ਕਿਤੇ?
ਨਹੀਂ ਨਹੀਂ, ਅਸੀਂ ਤਾਂ ਬਸ ਇੱਕ ਵਾਰ ਸਾਡੀ ਗਲੀ 'ਚ ਆਪ ਹੀ ਆਏ ਸੀਗੇ ਉਹ, ਫੇਰ ਨਹੀਂ ਮੁੜ ਕੇ ਆਏ।
ਕੋਈ ਨਹੀਂ ਮੁੜ ਕੇ ਆਏ।
ਨਹੀਂ ਨਹੀਂ।
ਉਹਦਾ ਵੋਟਾਂ ਵੇਲੇ ਆਏ ਸੀ।
ਉਹ ਵੀ ਜਦ ਵੋਟਾਂ ਵੋਟਾਂ।
ਕੀ ਕਹਿਣਾ ਚਾਹੋਗੇ?
ਵੋਟਾਂ ਵੇਲੇ ਆਏ ਸੀ ਵੀਰੇ, ਉਦੋਂ ਬਾਅਦ ਮੁੜ ਕੇ ਨਹੀਂ ਦਿਖੇ ਹੈਗੇ। ਤੇ ਇਹ ਗਲੀਆਂ ਬਣੀਆਂ ਨੂੰ ਵੀਰੇ 10 ਸਾਲ ਹੋ ਗਏ, ਅਕਾਲੀਆਂ ਦੀਆਂ ਬਣੀਆਂ ਹੋਈਆਂ ਨੇ। ਸੰਧੂ ਸੀਗੇ ਅੰਕਲ, ਚਲੋ ਮੁਹੱਲੇ ਦੇ ਹੀ ਨੇ ਉਹ ਆਪਣੇ, ਤੇ ਉਹਨਾਂ ਨੇ ਬਣਾਈਆਂ। ਉਦੋਂ ਬਾਅਦ ਕਿਸੇ ਨੇ ਵੀਰੇ ਸਾਰ ਨਹੀਂ ਲਈ। ਠੀਕ ਆ ਜੀ, ਥਾਂ ਥਾਂ ਤੁਹਾਨੂੰ ਟੋਟੇ ਦਿਖ ਜਾਣੇ ਆ। ਇੱਕ ਨਾ ਉਹ ਗਲੀਆਂ ਵੀਰੇ ਅੰਦਰ ਮੁੜਦੀਆਂ ਆ ਉਧਰੋਂ ਤਿੰਨ, ਉਹ ਤਾਂ ਖਾਈ ਗਏ। ਉੱਥੇ ਤੱਕ ਮਤਲਬ ਕੁਝ ਨਹੀਂ ਪਾਇਆ, ਨਾ ਬਜਰੀ ਨਾ ਕੋਈ ਲੈਣਾ ਨਾ ਦੇਣਾ, ਹਨਾ? ਕਿਉਂ ਉੱਥੇ ਕਿਹੜਾ ਵੋਟਾਂ ਨਹੀਂ ਪਾਈਆਂ ਕਿਸੇ ਨੇ? ਠੀਕ ਆ ਨਾ ਗੱਲ? ਜਦੋਂ ਵੋਟਾਂ ਵੀਰੇ ਬਾ ਵੋਟਾਂ ਵੇਰ ਨੂੰ ਆ ਜਾਂਦੇ ਨੇ, ਮੁੜ ਕੇ ਕੋਈ ਨਹੀਂ ਸਾਰ ਲੈਂਦਾ। ਤੇ ਕੋਈ ਪਾਣੀ ਦਾ ਉਹ ਸਿਸਟਮ ਨਹੀਂ ਹੈਗਾ। ਅੱਛਾ, ਟੈਕਸ ਵੀਰੇ ਹਰੇਕ ਘਰ ਪੇ ਕਰਦਾ, ਟੈਕਸ ਦਿੰਦੇ ਆ, ਤੇ ਉਹ ਜਾਂਦਾ ਕਿੱਥੇ ਆ? ਕਿਸੇ ਨੂੰ ਕੋਈ ਸਹੂਲਤ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ ਯਾਰ। ਆ ਹੁਣ ਮੂਹਰੇ ਵੋਟਾਂ ਆ ਜਾਣੀਆਂ ਆ, ਵੋਟਾਂ ਆ ਜਾਣੀਆਂ, ਮੁੜ ਕੇ ਫੇਰ ਇਹਨਾਂ ਨੇ ਇਕੱਠੇ ਹੋ ਕੇ ਆ ਜਾਣਾ ਘਰੋਂ ਘਰੀ, ਬਿੱਲਾਂ ਮਾਰਨੀਆਂ ਨੇ, ਪੋਸਟਰ ਵੀ ਨਹੀਂ ਦੇਖਦੇ ਫਿਰ ਚਪਕਾਉਣ ਲੱਗੇ ਬਾਈ ਉਦੋਂ ਤਾਂ। ਠੀਕ ਆ ਵੀ ਕਿਸੇ ਦੇ ਕੌਲੇ ਤੇ ਲਾਤਾ, ਪਰਸਨਲ ਪ੍ਰਾਪਰਟੀ ਤੇ ਲਾ ਜਾਂਦੇ ਆ। ਉਦੋਂ ਵੀ ਬਾਈ ਫੋਨ ਕੀਤੇ ਸੀ ਵੀ ਘੱਟੋ ਘੱਟ ਪੋਸਟਰ ਤਾਂ ਐਂ ਭਰ ਜਾਂਦੇ ਆ ਕੰਧਾਂ ਕੇ। ਠੀਕ ਆ, ਉਹ ਸਾਰਾ ਪੈਸਾ ਵੀਰੇ ਲੋਕਾਂ ਦਾ ਪੋਸਟਰਾਂ ਤੇ ਹੀ ਲਾ ਦਿੰਦੇ ਨੇ।
ਜਦੋਂ ਬਰਥ ਸਰਟੀਫਿਕੇਟ ਹੋਵੇ, ਡੈਥ ਸਰਟੀਫਿਕੇਟ ਜਾਂ ਕੁਝ ਵੀ ਹੋਵੇ, ਆਧਾਰ ਕਾਰਡ ਦਾ ਹੋਵੇ, ਪੈਨ ਕਾਰਡ ਦਾ, ਕੁਝ ਕੌਂਸਲਰ ਦੇ ਸਾਈਨ ਹੁੰਦੇ ਆ, ਫਿਰ ਉਹ ਤੁਸੀਂ ਕਿਹਦੇ ਕੋਲ ਕਰਾਉਂਦੇ ਹੋ?
ਬਾਈ ਪਹਿਲਾਂ ਹੀ ਹੋ ਗਏ ਸਾਡੇ, ਅਕਾਲੀਆਂ ਕੁਲੀਆਂ ਨੇ ਕਰਤੇ ਸੀ ਬਾਈ ਉਹਨਾਂ ਉਹ ਪਰ ਆਇਆ ਬਾਈ, ਉਹ ਮਿਲਦੇ ਵੀ ਸੀ।
ਇਨ ਕੇਸ ਉਹ ਅਗਰ ਕਿਸੇ ਨੂੰ ਹੁਣ ਲੋੜ ਪੈ ਜੇ?
ਉਹ ਤਾਂ ਲੱਭ ਕੇ ਲਿਆਉਣੇ ਪੈਣਗੇ ਜੀ। ਹਾਂ, ਜਿਹੜੇ ਜਾਂ ਇੱਥੇ ਮੂਹਰਲੇ ਚਮਚੇ ਨੇ ਦੋ ਚਾਰ ਕ, ਉਹ ਪੁਰਾਣੀਆਂ ਫੋਟੋਆਂ ਚੱਕ ਚੱਕ ਪਾਈ ਜਾਂਦੇ ਆ 2024 ਦੀਆਂ, ਵੀ ਭਾਈ ਰਾਤ ਆ ਕੇ ਗਏ ਨੇ, ਦਿਖਾਓ ਕਿੱਥੇ ਆ ਕੇ ਗਿਆ। ਫੋਟੋ ਵੀ ਤੁਹਾਨੂੰ ਦਿਖਾਤੀ, ਉਹਦੇ ਥੱਲੇ ਡੇਟ ਮੈਂਸ਼ਨ ਆ ਸਾਰਾ ਕੁਝ। ਉਹ ਨਹੀਂ ਜੀ, ਆਈ ਨਹੀਂ ਭਾਈ, ਮਿਲਣਾ ਕੀ ਆ, ਆਈ ਨਹੀਂ ਹੈਗੇ ਇੱਥੇ, ਮੈਨੂੰ ਤਾਂ ਦਿਖੇ ਹੀ ਨਹੀਂ ਹੈਗੇ। ਆ ਇਹੀ ਸਿਸਟਮ ਆ ਸਰ, ਰੱਬ ਆਸਰੇ ਚੱਲਦਾ ਬਾਈ ਈਸ਼ਰ ਨਗਰ ਬਸ।
ਸੋ ਈਸ਼ਰ ਨਗਰ ਜਿਹੜਾ ਉਹ ਵਾਕਈ ਈਸ਼ਵਰ ਦੇ ਆਸਰੇ ਚੱਲਦਾ ਹੈ, ਲੋਕਾਂ ਨੇ ਕਹਿਣਾ। ਮਤਲਬ ਕੰਪਲੇਂਟ ਕਰਨੀ ਹੋਵੇ, ਆਧਾਰ ਕਾਰਡ ਸਾਈਨ ਕਰਾਉਣਾ ਹੋਵੇ, ਤੁਸੀਂ ਕਿਹਦੇ ਕੋਲ ਜਾਓਗੇ ਜੀ?
ਅਸੀਂ ਸਤਪਾਲ ਕੋਲ ਹੀ ਜਾਵਾਂਗੇ ਫਿਰ, ਉਹਨਾਂ ਕੋਲ ਜੇ ਲੋੜ ਤਾਂ ਫਿਰ ਉਹਨਾਂ ਨੂੰ ਹੀ, ਉਹਨਾਂ ਤੋਂ ਹੀ ਪੈਣੀ ਹੈ ਨਾ।
ਉਹ ਤਾਂ ਕਹਿੰਦੇ ਨਾਲੇ ਦਿਖਦੇ ਨਹੀਂਗੇ।
ਦੇਖਦੇ ਨਹੀਂ, ਹੁਣ ਲੱਭਣੇ ਤਾਂ ਪੈਣੇ ਹੀ ਨੇ, ਹੁਣ ਕੀ ਕਰੀਏ, ਹੁਣ ਲੋਕ ਤਾਂ ਮਜਬੂਰ ਨੇ ਨਾ, ਫਿਰ ਹੁਣ ਕਰਨਾ ਵੀ ਕੀ ਹੈ ਨਾ।
ਕੋਈ ਵੀ ਹੈ, ਜਦੋਂ ਜਿੱਤ ਗਿਆ ਉਹ ਸਮਝ ਲਓ ਸਾਰੇ ਆਪਣੇ ਮਹੱਲੇ ਉਹਨਾਂ ਨੇ ਪਾਇਆ, ਵਾਰਡ ਦਾ ਹੀ ਹੋ ਜਾਂਦਾ। ਉਹ ਤਾਂ ਇਹ ਨਹੀਂ ਹੁੰਦਾ ਹੈਗਾ, ਜਿੱਦ ਨਹੀਂ ਕਰਨੀ ਚਾਹੀਦੀ ਸਾਨੂੰ ਵੀ ਸਾਨੂੰ ਉਹਨੇ ਵੋਟ ਪਾਈ ਆ ਜਾਂ ਉਹਨੇ ਨਹੀਂ ਪਾਈ, ਇਦਾਂ ਨਹੀਂ ਕਰਨਾ ਚਾਹੀਦਾ। ਜਿੱਤੇ ਆ ਤਾਂ ਸਾਡੇ ਅਸੀਂ ਸਾਰੇ ਲਈ ਜਿੱਤੇ ਆ।
ਕੌਂਸਲਰ ਤਾਂ ਸਾਰਿਆਂ ਦਾ ਹੁੰਦਾ।
ਹਾਂ, ਸਾਰੇ ਲਈ ਹੁੰਦਾ।
ਜਿੱਥੇ ਪਾਣੀ ਖੜਾ
ਇਹ ਨਹੀਂ ਹੁੰਦਾ ਹੈਗਾ ਵੀ ਅਸੀਂ ਵੋਟ ਨਹੀਂ ਪਾਈ ਤਾਂ ਵੀ ਮਤਲਬ ਉਹਨੇ ਸਾਡਾ ਕੰਮ ਹੀ ਨਹੀਂ ਕਰਨਾ ਗਲੀ ਦਾ, ਇਹ ਤਾਂ ਗਲਤ ਗੱਲ ਆ।
ਜਿਤਾਇਆ ਵੀ ਤੁਸੀਂ ਆ।
ਨਹੀਂ, ਜੇ ਮੰਨ ਲਓ ਅਸੀਂ ਮੈਂ ਨਹੀਂ ਵੋਟ ਪਾਈ ਤੇ ਬਾਕੀਆਂ ਨੇ ਤਾਂ ਪਾਈ ਆ ਨਾ ਸਾਰਿਆਂ ਨੇ, ਇਦਾਂ ਥੋੜੀ ਹੁੰਦਾ ਜੇ ਹਾਂ, ਉਹ ਤਾਂ ਇਹ ਹੁੰਦਾ ਜੇ ਮੈਂ ਜਿੱਤ ਗਈ, ਮੈਂ ਜਿੱਤ ਗਈ ਤਾਂ ਮੈਨੂੰ ਸਮਝੋ ਸਾਰਿਆਂ ਨੇ ਮੈਨੂੰ ਵੋਟਾਂ ਪਾਈਆਂ। ਮੈਂ ਤਾਂ ਇਹ ਗੱਲ ਸਮਝ ਕੇ ਕੰਮ ਕਰਨਾ ਗਲੀਆਂ ਦਾ। ਮੈਂ ਜਿੱਤੀ ਹੋਈ ਹਾਂ ਇੱਕ ਵਾਰੀ ਇਲੈਕਸ਼ਨ, ਮੈਂ ਵੀ ਜਿੱਤੀ ਹਾਂ, ਪਰ ਕਿਸੇ ਨੇ ਵਿਤਕਰਾ ਨਹੀਂ ਮੈਂ ਕੀਤਾ।
ਇਹੋ ਜਿਹੀ ਗੱਲ ਹੀ 5 ਸਾਲ ਮੇਰੀ ਪੂਰੀ ਅੱਪ ਚੜਾਈ ਰੱਖੀ ਆਪਦੀ, ਕੋਈ ਕੰਮ ਸਾਡੇ
ਕਿਹੜੇ ਕਿਹੜੇ ਕੰਮ ਇਲਾਕੇ 'ਚ ਹੋਣ ਵਾਲੇ? ਜਿਵੇਂ ਤੁਸੀਂ ਕਿਹਾ ਵੀ ਮੈਂ ਇਲੈਕਸ਼ਨ ਜਿੱਤੇ ਹੋਏ, ਇੱਕ 5 ਸਾਲ ਤੁਸੀਂ ਟਰਮ ਕੱਢੀ ਹੋਈ ਆ, ਤੁਸੀਂ ਏਰੀਆ ਸਾਰਾ ਘੁੰਮੇ ਹੋ, ਤੁਹਾਨੂੰ ਲੱਗਦਾ ਕਿਹੜੇ ਕਿਹੜੇ ਕੰਮ ਹੁਣ ਇਸ ਏਰੀਆ 'ਚ ਹੋਣ ਵਾਲੇ ਆ?
ਇਹ ਤੇ ਇਹਨਾਂ ਨੂੰ ਪਤਾ, ਮੈਨੂੰ ਨਹੀਂ ਪਤਾ, ਮੈਂ ਇੱਥੇ ਰਹਿੰਦੀ ਨਹੀਂ, ਪਿੰਡ ਤਲਵੰਡੀ ਕਲਾਂ ਰਹਿੰਦੀ ਮੈਂ।
ਕਿਹੜੇ ਕਿਹੜੇ ਹੋਣ ਵਾਲੇ ਆ?
ਮੇਨ ਪ੍ਰੋਬਲਮ ਸੜਕਾਂ ਦੀ ਹੀ ਆ ਤੇ ਟੂਟੀਆਂ ਦੇ ਜਿਹੜੇ ਮਤਲਬ ਪਾਣੀ ਆ, ਉਹ ਥਾਂ ਥਾਂ ਤੋਂ ਲੀਕ ਹੋ ਜਾਂਦਾ, ਥੋੜੇ ਦਿਨਾਂ ਬਾਅਦ ਪਾਣੀ ਬੰਦ ਹੋ ਜਾਂਦਾ ਪਿੱਛੋਂ। ਇਹ ਪ੍ਰੋਬਲਮਾਂ ਸਾਨੂੰ ਬਹੁਤ ਆ ਰਹੀਆਂ ਨੇ। ਹਾਂਜੀ।
ਲਾਈਟ ਪ੍ਰੋਬਲਮ ਠੀਕ ਹੈ?
ਲਾਈਟ ਠੀਕ ਆ, ਹਾਂਜੀ, ਲਾਈਟ ਬਹੁਤ ਘੱਟ ਚੱਲਦੀ ਆ। ਸਟਰੀਟ ਲਾਈਟ ਵੀ ਠੀਕ ਨੇ, ਹਾਂਜੀ, ਇਹਨਾਂ ਦੀ ਨਹੀਂ ਕੋਈ ਪ੍ਰੋਬਲਮ ਹੈਗੀ। ਹਾਂ, ਸੜਕਾਂ ਦੀ ਵਾਧੂ ਤਾਂ ਜ਼ਿਆਦਾ ਸੜਕਾਂ ਦੀ ਤੇ ਇਹਦੀ ਹੈ ਪਾਣੀ ਦੀ ਪ੍ਰੋਬਲਮ, ਹਾਂਜੀ।
ਸੋ ਈਸ਼ਰ ਨਗਰ ਦੇ 11 ਨੰਬਰ ਗਲੀ ਵਿੱਚ ਖੜੇ ਆ, ਸ਼ਿਵ ਮੰਦਿਰ ਵਾਲੀ ਗਲੀ ਹੈ ਇਹ। ਉੱਥੇ ਮਾਤਾ ਜੀ ਖੜੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਮਾਤਾ ਜੀ, ਤੁਹਾਡਾ ਕੌਂਸਲਰ ਦਾ ਨਾਮ ਕੀ ਹੈ?
ਐਕਚੁਅਲੀ ਪਤਾ ਕੀ ਹੈ, ਪਤਾ ਹੀ ਨਹੀਂ ਹੈਗਾ ਸਾਨੂੰ ਕਾਉਂਸਲਰ ਕੌਣ ਜਿੱਤਿਆ ਕੌਣ ਨਹੀਂ। ਸਾਨੂੰ ਬਿਲਕੁਲ ਨੌਲੇਜ ਨਹੀਂ, ਕਿਉਂਕਿ ਉਹ ਆਏ ਹੀ ਨਹੀਂ ਏਰੀਆ 'ਚ। ਜੇ ਆਉਂਦੇ ਤਾਂ ਨੈਚੁਰਲੀ ਗੱਲ ਆ, ਸਾਨੂੰ ਪਤਾ ਹੁੰਦਾ, ਜਿੱਤਣ ਤੋਂ ਬਾਅਦ ਉਹਨਾਂ ਦਾ ਫਰਜ਼ ਬਣਦਾ ਸੀ ਨਾ ਸਾਡੇ ਏਰੀਆ 'ਚ ਆਉਣ ਦਾ ਵੀ, ਬਟ ਆਏ ਨਹੀਂ, ਕੋਈ ਫਾਇਦਾ ਹੀ ਨਹੀਂ ਹੈਗਾ। ਨਾ ਅਸੀਂ ਕਾਉਂਸਲਰ ਨੂੰ ਜਾਣਦੇ ਹਾਂ, ਸਾਨੂੰ ਤਾਂ ਇੰਨਾ ਪਤਾ ਵੀ ਪਹਿਲਾਂ ਸ਼ੀਨਾ ਸੀ, ਕਿਉਂਕਿ ਵਨ ਟਾਈਮ ਆਈ ਸੀ ਉੱਥੇ ਕਰਨਾ ਉਦਘਾਟਨ, ਉਸ ਤੋਂ ਬਾਅਦ ਆਈ ਨਹੀਂ ਸ਼ੀਨਾ ਮੈਡਮ, ਹਨਾ, ਕਿਉਂਕਿ ਜਾਂ ਸਾਡੇ ਕੋਲ ਟਾਈਮ ਨਹੀਂ ਜਾਂ ਮੈਡਮ ਕੋਲ ਟਾਈਮ ਨਹੀਂ ਹੈਗਾ ਹੁਣ, ਬਟ ਆਉਣਾ ਤਾਂ ਚਾਹੀਦਾ ਹੀ ਆ ਜੀ।
ਨਹੀਂ, ਇਹ ਕੌਂਸਲਰ ਦੇ ਕੰਮ ਨੇ, ਤੁਹਾਡੀ ਨਾਲੀ ਵਗੈਰਾ ਸਾਰੀ ਬੰਦ ਪਈਆਂ ਹਨਾ, ਤੁਸੀਂ ਕੌਂਸਲਰ ਨੂੰ ਕੰਪਲੇਂਟ ਨਹੀਂ ਕੀਤੀ ਕਦੇ?
ਜਦ ਕਾਉਂਸਲਰ ਦਾ ਏਰੀਆ ਹੀ ਨਹੀਂ ਪਤਾ ਸਾਨੂੰ ਕਿੱਥੇ ਰਹਿੰਦਾ, ਅਸੀਂ ਆਵਾਂਗੇ ਕਿੱਥੇ? ਜੇ ਆਉਣ ਇੱਥੇ ਦਫ਼ਤਰ ਬਣਾਉਣ ਇੱਕ, ਤਾਂ ਅਸੀਂ ਜਾ ਸਕਦੇ ਹਾਂ ਨਾ, ਉੱਥੇ ਜਾ ਕੇ ਕੰਪਲੇਂਟ ਕਰਾਂਗੇ। ਸਾਨੂੰ ਕੰਪਲੇਂਟ ਦਾ ਤਾਂ ਤਾਂ ਪਤਾ ਲੱਗੇ ਜਾਂਦਾ, ਸਾਨੂੰ ਆਫਿਸ ਦਾ ਨਹੀਂ ਪਤਾ ਹੈਗਾ। ਆਪਣੇ ਏਰੀਆ 'ਚ ਆਉਣ, ਸਾਨੂੰ ਇੱਕ ਦਿਨ ਦੇ ਦੇਣ ਹਫਤੇ ਬਾਅਦ ਵੀ ਸਾਡੀਆਂ ਸ਼ਿਕਾਇਤਾਂ ਸੁਣਨ, ਤਾਂ ਜ਼ਰੂਰ ਨੈਚੁਰਲੀ ਗੱਲ ਅਸੀਂ ਪਹੁੰਚਾਂਗੇ।
ਫਿਰ ਹੁਣ ਤੁਹਾਡੀ ਸ਼ਿਕਾਇਤਾਂ ਨਾਲ ਨਿਪਟਾਰਾ ਕਿਵੇਂ ਹੁੰਦਾ ਤੁਸੀਂ?
ਅਸੀਂ ਤਾਂ ਜਸਵੀਰ ਡਾਕਟਰ ਨੂੰ ਕਹਿ ਦਿੰਦੇ ਹਾਂ, ਜਿਹੜਾ ਸ਼ੀਨਾ ਦਾ ਪ੍ਰਧਾਨ ਚੁਣਿਆ ਹੋਇਆ, ਬਸ ਉਹ ਮਾੜਾ ਮੋਟਾ ਵਿਚਾਰਾ ਹੈਲਪ ਕਰ ਦਿੰਦਾ। ਹੁਣ ਉਹਨਾਂ ਨੇ ਵੀ ਹੱਥ ਖੜੇ ਕਰਤੇ ਵੀ ਲੋਹਾਰੇ ਨੂੰ ਪੁੱਛੋ, ਕੋਈ ਵਿੱਕੀ ਲੋਹਾਰਾ ਵਾ, ਉਹਨੂੰ ਉਹਨਾਂ ਨੇ ਕੰਮ ਸੌਂਪਿਆ ਵਾ, ਨਾ ਮੈਂ ਉਹ ਦੇਖਿਆ ਵਿਚਾਰਾ ਉਦੋਂ ਦਾ। ਹਾਂ, ਬਸ ਸਾਨੂੰ ਇੰਨਾ ਕੁ ਗੱਲਾਂ ਦਾ ਹੀ ਪਤਾ ਵਾ। ਹੁਣ ਦੇਖੋ ਅੱਗੋਂ ਕੀ ਬਣਦਾ। ਅੱਜ ਆਈ ਆ ਕਰੇਨ 2 ਮਹੀਨੇ ਬਾਅਦ, ਦੋ ਮਹੀਨੇ ਬਾਅਦ ਅੱਜ ਆਈ ਆ ਆਹ ਕਰੇਨ।